ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਨਾਮ ਸਿਮਰਨ ਅਭਿਆਸ ਸਮਾਗਮ ਜੋ ਕਿ 14 ਨਵੰਬਰ 2025 ਸ਼ੁੱਕਰਵਾਰ ਨੂੰ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ ਵਿਖੇ ਹੋਏਗਾ, ਉਸ ਨੂੰ ਲੈ ਕੇ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ 350 ਸਾਲਾ ਅਰਧ ਸ਼ਤਾਬਦੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਇਆਲਾ ਸਾਹਿਬ ਜੀ, ਜਿਨ੍ਹਾਂ ਦੀ ਅਦੁੱਤੀ ਲਾਸ਼ਾਨੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਹੋਇਆਂ ਇਹ ਜੋ ਸ਼ਹੀਦੀ ਦਿਹਾੜਾ ਹੈ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਗੁਰਸਿੱਖ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ ਦੀ ਧਰਤੀ ਤੇ ਮਿਤੀ 28, 29, 30 ਨਵੰਬਰ 2025 ਨੂੰ ਮਨਾਇਆ ਜਾ ਰਿਹਾ ਹੈ। ਇਸ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ 350 ਘੰਟੇ ਅਖੰਡ ਬਾਣੀ ਦੇ ਜਾਪ, 8 ਅਖੰਡ ਪਾਠ ਸਾਹਿਬਾਂ ਦੀ ਜਿਹੜੀ ਲੜੀ ਹੈ, ਉਹ ਮਿਤੀ 14 ਨਵੰਬਰ 2025 ਨੂੰ ਪ੍ਰਾਰੰਭ ਹੋਣੀ ਹੈ। ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਵਿਸ਼ਾਲ ਨਾਮ ਸਿਮਰਨ ਅਭਿਆਸ ਸਮਾਗਮ, ਜੋ ਕਿ ਹਰਿਆਣਾ ਰਾਜ ਤੇ ਬਾਹਰ ਦੇ ਰਾਜਾਂ ਦੀਆਂ ਗੁਰਸਿੱਖ ਸੰਗਤਾਂ ਵੱਲੋਂ ਉਲੀਕਿਆ ਗਿਆ ਹੈ, ਗੁਰਦੁਆਰਾ ਧਮਤਾਨ ਸਾਹਿਬ ਦੀ ਧਰਤੀ ਤੇ ਸਵੇਰ 9 ਵਜੇ ਤੋਂ ਪ੍ਰਾਰੰਭ ਹੋ ਕਰਕੇ ਸ਼ਾਮ ਦੇ ਤਕਰੀਬਨ 4 ਵਜੇ ਤੱਕ ਚੱਲੇਗਾ। ਸੋ ਸਮੂਹ ਹੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਅੰਦਰ ਆਪ ਸੰਗਤਾਂ ਮਿਤੀ 14 ਨਵੰਬਰ 2025 ਨੂੰ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ, ਜ਼ਿਲ੍ਹਾ ਜੀਂਦ, ਇਸ ਸਥਾਨ ਤੇ ਹਾਜ਼ਰੀ ਭਰ ਕੇ ਨਾਮ ਸਿਮਰਨ ਵਿੱਚ ਹਾਜ਼ਰੀਆਂ ਲਵਾਓ ਤੇ ਨਾਲ ਹੀ ਜੋ ਅਖੰਡ ਪਾਠ ਸਾਹਿਬ ਦੀ ਲੜੀ ਪ੍ਰਾਰੰਭ ਹੋਣੀ ਹੈ, ਉਸ ਅਰਦਾਸ ਦੇ ਅੰਦਰ ਆਪਾਂ ਹਾਜ਼ਰੀ ਲਵਾਈਏ। ਸੋ ਵੱਧ ਤੋਂ ਵੱਧ ਗੁਰਸਿੱਖ ਸੰਗਤਾਂ ਸਤਿਗੁਰੂ ਜੀ ਕੀ ਇਹ ਸ਼ਹੀਦੀ ਨੂੰ ਆਪਾਂ ਪ੍ਰਣਾਮ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਦੇ ਵੱਲੋਂ ਜਾਣਕਾਰੀ ਅਤੇ ਵਿਚਾਰ ਆਪਣੇ ਸਾਂਝੇ ਕੀਤੇ ਗਏ। ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਆਪਣੀ ਜ਼ਿੰਮੇਵਾਰੀਆਂ ਨੂੰ ਸਮਝਣਾ ਚਾਹੀਦਾ ਹੈ। ਉਹਨਾਂ ਦੇ ਵੱਲੋਂ ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਲੈ ਕੇ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦੁਆਰਾ ਸਾਹਿਬਾਨ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ।
ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਕਾਰਜ ਆ, ਉਹ ਮਰਿਆਦਾ ਦਾ ਖਿਆਲ ਰੱਖਣਾ ਹੈ। ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ। ਇਹਨਾਂ ਨੇ ਸ਼੍ਰੀਨਗਰ ਵਿਖੇ ਸਮਾਗਮ ਕੀਤਾ ਸੀ, ਜਿਸ ਵਿੱਚ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੀ ਸ਼ਾਮਲ ਸੀ। ਉਸ ਸਮਾਗਮ ਵਿੱਚ ਮਰਿਆਦਾ ਦੀ ਉਲੰਘਣਾ ਹੋਈ, ਮਰਿਆਦਾ ਦਾ ਘਾਣ ਹੋਇਆ, ਜਿਸ ਦੇ ਆਧਾਰ ਪਰ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਾਹਿਬਾਨ ਵਿਖੇ, ਉਹ ਰੋਕ ਦੇਣ, ਕਿਉਂਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਆ ਉਹ ਹੈਗਾ ਵਿਕਾਸ ਕਰਨਾ। ਹਾਂ, ਸਰਕਾਰ ਦਾ ਫਰਜ਼ ਬਣਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ, ਉੱਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ, ਉੱਥੋਂ ਦੇ ਸੰਗਤਾਂ ਲਈ ਰਿਹਾਇਸ਼ ਦਾ ਪ੍ਰਬੰਧ ਕਰੇ, ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ, ਸੰਗਤਾਂ ਲਈ ਬਾਥਰੂਮ ਟਾਇਲਟ ਦਾ ਪ੍ਰਬੰਧ ਕਰੇ। ਇਹ ਸਰਕਾਰ ਦੇ ਕਾਰਜ ਨੇ, ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਚਾਹੀਦੇ। ਸ਼੍ਰੋਮਣੀ ਕਮੇਟੀ ਦਾ ਕਾਰਜ ਜਿਹੜਾ ਉਹ ਮਰਿਆਦਾ ਦਾ। ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਕੇਵਲ ਪੰਥ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਜਿਹੜੀਆਂ ਪੰਥਕ ਸੰਸਥਾਵਾਂ ਨੇ, ਕੇਵਲ ਉਹਨਾਂ ਨੂੰ ਇਜਾਜ਼ਤ ਦਿੱਤੀ ਆ ਪ੍ਰੋਗਰਾਮ ਕਰਨ ਦੀ। ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ 'ਚ ਜਦੋਂ ਕੋਈ ਉਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮਰਿਆਦਾ ਦੀ ਉਲੰਘਣਾ ਕਿਉਂ ਹੋਈ, ਕਿੱਦਾਂ ਹੋਈ। ਅਸੀਂ ਸਰਕਾਰ ਨੂੰ, ਮੈਂ ਸ਼੍ਰੋਮਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ, ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਆਪਣੀ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ। ਉਹ ਕੇਵਲ ਤੇ ਕੇਵਲ ਆਪਣੇ ਜਿਹੜੇ ਉਹਨਾਂ ਦੇ ਘਰ ਖੇਤਰ ਦੇ ਕਾਰਜ ਨੇ, ਜਿੱਦਾਂ ਵਿਕਾਸ ਦਾ ਕਾਰਜ ਆ, ਜਿਸ ਤਰ੍ਹਾਂ ਹੁਣ ਅਨੰਦਪੁਰ ਸਾਹਿਬ ਸਮਾਗਮ ਹੋ ਰਹੇ ਨੇ, ਉੱਥੋਂ ਦੀਆਂ ਸੜਕਾਂ ਟੁੱਟੀਆਂ ਨੇ, ਉੱਥੋਂ ਦੀਆਂ ਜਿਹੜੇ ਸੀਵਰੇਜ ਬਲਾਕ ਚੱਲਣ ਦੇ ਨੇ, ਉੱਥੋਂ ਦੀ ਸੰਗਤਾਂ ਜਿਹੜੀ ਸਾਨੂੰ ਉਲਾਂਭਾ ਦਿੰਦੀਆਂ ਜਦੋਂ ਜਾਂਦੇ ਆ, ਉੱਥੋਂ ਦੇ ਜਿਹੜੇ ਹਾਈਵੇ ਨੇ ਉਹਨਾਂ ਦੀ ਮੁਰੰਮਤ ਕਰੇ, ਜਿਹੜੀਆਂ ਆਉਣ ਵਾਲੀਆਂ ਸੜਕਾਂ ਨੇ ਅਨੰਦਪੁਰ ਸਾਹਿਬ ਦੀਆਂ। ਹੁਣ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਜਿਹੜੇ ਕਿਲ੍ਹਾ ਆਨੰਦਗੜ੍ਹ ਵਾਲੇ ਆ, ਜਿਹੜੀ ਗੜ੍ਹ ਸ਼ੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ। ਇਹ ਕਾਰਜ ਜਿਹੜੇ ਸਰਕਾਰ ਦੇ ਆ, ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ, ਨਾ ਕਿ ਮਰਿਆਦਾ ਵਿੱਚ ਦਖਲਅੰਦਾਜ਼ੀ ਕਰਨੀ ਚਾਹੀਦੀ ਆ। ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ ਤਾਂ ਜੋ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਾਂ ਸਮਾਗਮ ਕੀਤੇ ਜਾ ਰਹੇ ਨੇ, ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਮਾਗਮਾਂ 'ਚ ਸ਼ਾਮਲ ਹੋਵੇ, ਚਾਹੇ ਉਹ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਆ। ਹੁਣ ਬਾਬਾ ਬਕਾਲਾ ਸਾਹਿਬ ਪ੍ਰੋਗਰਾਮ ਚੱਲ ਰਿਹਾ, ਅੱਜ ਵੀ ਚੱਲ ਰਿਹਾ, ਕੱਲ੍ਹ ਵੀ ਚੱਲਣਾ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ 'ਚ ਸ਼ਾਮਲ ਹੋਵੋ। ਫਿਰ ਕੇਸਗੜ੍ਹ ਸਾਹਿਬ ਸਮਾਗਮ ਚੱਲਣੇ ਨੇ, ਉਹਨਾਂ 'ਚ ਸ਼ਾਮਲ ਹੋਵੋ, ਕਿਉਂਕਿ ਸਰਕਾਰ ਦਾ ਹੀ ਉਹ ਸ਼ਾਮਲ ਹੋ ਗਏ ਹੀ ਸਵਾਗਤ ਕਰਾਂਗੇ। ਪਰ ਜੇ ਸਰਕਾਰ ਕਹੇ ਕਿ ਅਸੀਂ ਗੁਰਦੁਆਰਾ ਸਾਹਿਬਾਨ ਵਿਖੇ ਮਰਿਆਦਾ ਦੀ ਉਲੰਘਣਾ ਕਰਨੀ ਹੈ, ਤੇ ਇਹ ਬਿਲਕੁਲ ਕਦਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਮਾਗਮ, ਗੁਰਮਤਿ ਸਮਾਗਮ ਕੀਤੇ ਜਾ ਰਹੇ ਆ, ਉਹਨਾਂ 'ਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਕਮੇਟੀ ਜਲੰਧਰ ਦੇ ਵੱਲੋਂ ਲਾਈਟ ਐਂਡ ਸਟੂਡੀਓ ਅਤੇ ਮਲਟੀਮੀਡੀਆ ਸ਼ੋਅ ਕੀਤਾ ਗਿਆ, ਜਿਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਜਿਉਂ-ਜਿਉਂ ਇਹ ਵੱਖ-ਵੱਖ ਸਟੇਟਾਂ ਚੋਂ ਨਗਰ ਕੀਰਤਨ, 25 ਸਟੇਟਾਂ ਇੰਡੀਆ ਦੀਆਂ ਵਿੱਚੋਂ ਇਹ ਕਿਤੇ 2 ਦਿਨ, ਕਿਤੇ 3 ਦਿਨ, ਤੇ ਜਿਵੇਂ ਭਰਵਾਂ ਸਵਾਗਤ ਗੁਜਰਾਤ ਦੇ ਵਿੱਚ ਕੀਤਾ ਗਿਆ, ਉਹ ਵੀ ਇੱਕ ਕਹਿਣ ਤੋਂ ਬਾਹਰ ਸੀ ਕਿ ਸਿੰਧੀ ਸਿੱਖਾਂ ਨੇ ਆਪ ਢੋਲਕੀਆਂ ਛੈਣੇ ਲੈ ਕੇ ਸ਼ਬਦ ਗਾਇਨ ਕਰਦੇ, ਕਿਉਂਕਿ ਉਹ ਹੈ ਤਾਂ ਸਹਿਜਧਾਰੀ ਆ, ਪਰ ਵੱਡਾ ਵੱਡਾ ਸਮਰਥਨ ਸਾਰੇ ਥਰੂ ਆਊਟ ਇੰਡੀਆ ਹੀ ਇਸ ਮਹਾਨ ਨਗਰ ਕੀਰਤਨ ਨੂੰ ਮਿਲਿਆ। ਇਹ ਮਹਾਨ ਨਗਰ ਕੀਰਤਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਆ, ਤੇ ਅਸੀਂ ਚਾਹੁੰਦੇ ਸੀ ਕਿ ਭਾਈਚਾਰਾ ਜਿਹੜਾ ਇਹਦੇ ਵਿੱਚ ਹਿੰਦੂ ਵੀ ਹੋਣ, ਇਹਦੇ ਵਿੱਚ ਮੁਸਲਮਾਨ ਵੀ ਹੋਣ। ਤੇ ਮੈਂ ਸਮਝਦਾ ਜਿੱਦਣ ਦਿੱਲੀ ਦੇ ਵਿੱਚ ਇਹ ਨਗਰ ਕੀਰਤਨ ਸੀਗਾ, ਸਭ ਤੋਂ ਜ਼ਿਆਦਾ ਉੱਥੇ ਹਿੰਦੂ ਭਾਈਚਾਰੇ ਨੇ ਬੜੇ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ। ਇਹੋ ਅਸੀਂ ਮਿਸ਼ਨ ਲੈ ਕੇ ਚੱਲੇ ਸੀ। ਹੁਣ 13 ਤਰੀਕ ਨੂੰ ਤੁਹਾਡੇ ਸ਼ਹਿਰ ਦੇ ਵਿੱਚ ਹੀ ਜਾਣਾ, ਸਾਰਿਆਂ ਨੂੰ ਸਨਿਮਰ ਬੇਨਤੀ ਆ ਉਹਦੇ ਵਿੱਚ ਸ਼ਮੂਲੀਅਤ ਕਰਨੀ। ਇੱਕ ਉਚੇਚੇ ਤੌਰ ਤੇ ਤੁਹਾਨੂੰ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਰਾਤ ਤੱਕ ਉੱਥੇ ਸਮਾਗਮ ਚੱਲਣੇ ਆ। 23, 24, 25, 25 ਤਰੀਕ ਨੂੰ ਕਿਉਂਕਿ ਸਤਿਗੁਰਾਂ ਦਾ ਬਲੀਦਾਨ ਉਸ ਪਵਿੱਤਰ ਧਰਤੀ ਤੇ ਜਿੱਥੇ ਸਤਿਗੁਰਾਂ ਦੀ ਸ਼ਹਾਦਤ ਹੋਈ, ਉਹ ਦਿੱਲੀ ਵਾਲਿਆਂ ਨੇ ਵੀ ਮਨਾਉਣਾ ਗੁਰਦੁਆਰਾ ਸੀਸਗੰਜ ਵਿਖੇ। ਹਰਿਆਣੇ ਵਾਲੇ ਉਹ ਵੀ ਆਪਣੀਆਂ ਸਰਕਾਰਾਂ ਦੇ ਨਾਲ ਲੱਗੇ ਹੋ ਆ, ਚਾਹੀਦਾ ਤਾਂ ਅਸੀਂ ਆਪਣੇ ਤੌਰ ਦੇ ਉੱਤੇ, ਤੇ ਇਸੇ ਤਰ੍ਹਾਂ ਹੋਰ ਸਥਾਨਾਂ ਤੇ ਵੀ ਮਨਾਏ ਜਾ ਰਹੇ ਆ। ਪਰ ਅਸੀਂ 23 ਤਰੀਕ ਨੂੰ ਕਲਗੀਧਰ ਪਾਤਸ਼ਾਹ ਦਾ 350 ਸਾਲਾ ਗੁਰਿਆਈ ਦਿਵਸ ਉਹ ਮਨਾਉਣਾ, ਸਵੇਰੇ ਅੰਮ੍ਰਿਤ ਵੇਲੇ ਅਖੰਡ ਪਾਠਾਂ ਦੇ ਭੋਗ ਜਿਨ੍ਹਾਂ ਦੀ ਪ੍ਰਾਰੰਭਤਾ 21 ਨੂੰ ਹੋਊਗੀ। ਉਹ ਸਾਰੇ ਜਿੰਨੇ ਪ੍ਰਬੰਧ ਆ ਉਹ ਸਾਰੇ ਗੁਰਦੁਆਰਾ ਸੀਸਗੰਜ ਤੇ ਸਤਿਗੁਰਾਂ ਨੂੰ ਜਿੱਥੇ ਗੁਰਤਾ ਗੱਦੀ ਬਖਸ਼ਿਸ਼ ਹੋਈ ਗੁਰਦੁਆਰਾ ਭੋਰਾ ਸਾਹਿਬ, ਉਹ ਸਾਰੇ ਅਸੀਂ ਉੱਥੇ ਰੱਖੇ ਆ। ਮੈਂ ਕੱਲ ਜਾ ਕੇ ਵੀ ਆਇਆ। ਬੰਦੇ ਨੂੰ ਜਿੱਲੇ ਜਾਂਦਾ ਉਸ ਧਰਤੀ ਤੇ ਪੈਰ ਪਾਉਂਦਾ, ਗੁਰੂ ਕਲਗੀਧਰ ਪਾਤਸ਼ਾਹ ਦੀ, ਸਤਿਗੁਰੂ ਜੀ ਦੀ ਉਹ ਖੁਸ਼ਬੂ ਵੀ ਮਹਿਸੂਸ ਕਰਦਾ। ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਥਾਨ ਗੁਰਦੁਆਰਾ ਸੀਸਗੰਜ। ਇਹ ਸਾਰੇ ਸਮਾਗਮ ਅਸੀਂ ਉਸ ਸਥਾਨ ਤੇ ਹੀ ਰੱਖੇ ਆ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ ਸੀ। ਸੋ 25 ਤਰੀਕ ਨੂੰ ਵੱਡੇ ਸਮਾਗਮ ਉਹ ਸਤਿਗੁਰਾਂ ਨੂੰ ਸਮਰਪਿਤ ਹੋਣਗੇ ਤੇ 26, 24, 25, 26, 27, 28, 29, 25 ਤਰੀਕ ਨੂੰ ਗੁਰਦੁਆਰਾ ਸੀਸਗੰਜ ਦਿੱਲੀ ਤੋਂ ਮਹਾਨ ਨਗਰ ਕੀਰਤਨ ਵੀ ਪ੍ਰਾਰੰਭ ਹੋਣਾ, ਜਿਹਦੀ ਆ ਕੇ 29 ਤਰੀਕ ਉਸ ਸਥਾਨ ਦੇ ਉੱਤੇ ਸਮਾਪਤੀ ਹੋਣੀ ਆ। ਤੇ 28 ਤਰੀਕ ਨੂੰ ਰਾਤ ਨੂੰ ਵੱਡੇ ਦੀਵਾਨ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਪਤਾਲਪੁਰੀ ਵਿਖੇ, ਜਿਹਦੇ ਵਿੱਚ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਦੇ ਨਾਲ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹ ਰਾਤ ਦੀਆਂ ਕੀਰਤਨ ਦੀਆਂ ਸੇਵਾਵਾਂ ਨਿਭਾਉਣਗੇ। 29 ਨੂੰ ਅੰਮ੍ਰਿਤ ਵੇਲੇ ਵੀ ਉੱਥੇ ਦੀਵਾਨ ਸਜੂਗਾ ਤੇ ਉੱਥੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਸਮੁੱਚੇ ਤੌਰ ਤੇ ਨਿਹੰਗ ਸਿੰਘ ਦੀਆਂ ਜਥੇਬੰਦੀਆਂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕਿਆ ਗਿਆ, ਪਰ ਅਸੀਂ ਉਹਨੂੰ ਖਾਲਸਾਈ ਤਰਜ਼ ਦੇ ਉੱਤੇ ਕਿ ਕਿਵੇਂ ਕਲਗੀਧਰ ਪਾਤਸ਼ਾਹ ਸਤਿਗੁਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਆਪ ਲੈ ਕੇ ਆ ਰਹੇ ਆ। ਉੱਥੇ ਮਾਤਾ ਜੀ, ਮਾਤਾ ਗੁਜਰ ਕੌਰ ਜੀ, ਨਾਲ ਸਤਿਗੁਰਾਂ ਦੇ ਮਾਤਾ ਜੀ ਮਾਤਾ ਨਾਨਕੀ ਜੀ, ਉਹ ਉਸ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਰਿਆਂ ਨੇ ਉਸ ਪਵਿੱਤਰ ਧਰਤੀ ਤੋਂ ਚਾਲੇ ਪਾਏ ਸੀ, ਜਿਹਦਾ 29 ਤਰੀਕ ਨੂੰ ਆਪਾਂ ਸੰਸਕਾਰ ਦਿਵਸ ਮਨਾਉਣਾ। ਸੋ ਸਾਰਿਆਂ ਨੂੰ ਸਨਿਮਰ ਬੇਨਤੀ ਆ, ਹੋਰ ਦਿਨ ਕੋਈ ਰਹਿ ਜਾਏ, 29 ਤਰੀਕ ਅੰਮ੍ਰਿਤ ਵੇਲਾ ਨਾ ਛੱਡਿਓ। ਉੱਥੋਂ ਆਪਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਇਹ ਮਹਿਸੂਸ ਕਰਕੇ ਜਾਈਏ ਕਲਗੀਧਰ ਪਾਤਸ਼ਾਹ ਸਾਡੇ ਨਾਲ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਸਾਡੇ ਨਾਲ ਆ, ਮਾਤਾ ਗੁਜਰ ਕੌਰ ਜੀ ਸਾਡੇ ਨਾਲ ਆ, ਮਾਤਾ ਨਾਨਕੀ ਜੀ ਸਾਡੇ ਨਾਲ ਆ। ਉਸ ਨਗਰ ਕੀਰਤਨ ਦੀ ਐਡੀ ਬਿਰਤ ਪਵੇ, ਕਿਉਂਕਿ ਕੱਡਾ ਸਮਾਗਮ ਹੋਣਾ। ਸਾਰਿਆਂ ਨੂੰ ਸਨਿਮਰ ਬੇਨਤੀ ਹੈ, ਉੱਥੇ ਜ਼ਰੂਰ ਸ਼ਾਮਲ ਹੋਇਓ। ਸੋ ਮੈਂ ਤੁਹਾਡਾ ਫੇਰ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੁਣ ਬਾਬਾ ਬਕਾਲਾ ਸਾਹਿਬ ਵਿਖੇ ਸਕੂਲ ਦੇ ਬੱਚਿਆਂ ਦੇ ਵੱਲੋਂ ਪ੍ਰਦਰਸ਼ਨੀਆਂ ਕੀਤੀ ਗਈ, ਜਿਸ ਤੋਂ ਬਾਅਦ ਸਕੂਲ ਦੇ ਵਿਦਿਆਰਥੀਆਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਮੈਂ Arshdeep Singh, Shri Guru Ramdas Khalsa senior secondary school ਵਿੱਚ 11ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਹਾਂ। ਭਾਈ ਮਤੀ ਦਾਸ ਜੀ ਨੂੰ ਵੀ ਦਿੱਲੀ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਨਮੁਖ ਸ਼ਹੀਦੀ ਦਿੱਤੀ ਗਈ ਸੀ। ਭਾਈ ਸਾਹਿਬ ਜੀ ਨੇ ਸ਼ਹੀਦੀ ਸਮੇਂ ਜਲਾਦਾਂ ਨੂੰ ਹਦਾਇਤ ਦਿੱਤੀ ਸੀ ਕਿ ਚੀਰ ਬਿਲਕੁਲ ਸਿੱਧਾ ਹੋਵੇ, ਜੇਕਰ ਤੁਹਾਡੀ ਗਲਤੀ ਨਾਲ ਚੀਰ ਟੇਢਾ ਲੱਗ ਗਿਆ ਤਾਂ ਕੋਈ ਇਹ ਨਾ ਕਹੇ ਕਿ ਭਾਈ ਸਾਹਿਬ ਆਰੇ ਤੋਂ ਡਰਦੇ ਡੋਲ ਗਏ ਸਨ, ਜਦਕਿ ਮੈਂ ਅਡੋਲ ਖੜਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Karanpreet Singh, Shri Guru Ramdas Khalsa senior secondary school ਵਿੱਚ 8ਵੀਂ ਏ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਆਪ ਦੇ ਸਾਹਮਣੇ ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ।
ਭਾਈ ਮਤੀ ਦਾਸ ਜੀ ਦੀ ਸ਼ਹੀਦੀ ਤੋਂ ਬਾਅਦ ਔਰੰਗਜ਼ੇਬ ਨੇ ਜਦ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੇ ਕੜਾਹੇ ਵਿੱਚ ਬਿਠਾਇਆ ਤਾਂ ਭਾਈ ਦਿਆਲਾ ਜੀ ਨੇ ਜਪਜੀ ਸਾਹਿਬ ਬਾਣੀ ਜੀ ਦਾ ਪਾਠ ਆਰੰਭ ਕਰ ਦਿੱਤਾ। ਬਾਣੀ ਪੜ੍ਹਦਿਆਂ ਪੜ੍ਹਦਿਆਂ ਹੀ ਭਾਈ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਜਮਪ੍ਰੀਤ ਸਿੰਘ, ਸ੍ਰੀ ਗੁਰੂ ਰਾਮਦਾਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ 9ਵੀਂ ਬੀ ਦਾ ਵਿਦਿਆਰਥੀ ਹਾਂ। ਮੈਂ ਤੁਹਾਡੇ ਨਾਲ ਭਾਈ ਸਤੀ ਦਾਸ ਜੀ ਦੀ ਸ਼ਹੀਦੀ ਬਾਰੇ ਜਾਣਕਾਰੀ ਦੇ ਰਿਹਾ ਹਾਂ। ਭਾਈ ਸਤੀ ਦਾਸ ਜੀ ਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ 11 ਨਵੰਬਰ 1675 ਈਸਵੀ ਨੂੰ ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਨਾਲ ਹੀ ਸ਼ਹੀਦ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Jashanjot Singh, Shri Guru Ramdas Khalsa senior secondary school ਵਿੱਚ 8ਵੀਂ ਏ ਜਮਾਤ ਦਾ ਵਿਦਿਆਰਥੀ ਹਾਂ। ਮੈਂ ਆਪ ਜੀ ਨੂੰ ਭਾਈ ਸ਼ਬੇਗ ਸਿੰਘ ਜੀ ਦੀ ਸ਼ਹੀਦੀ ਬਾਰੇ ਜਾਣਕਾਰੀ ਦੇਣ ਜਾ ਰਿਹਾ ਹਾਂ। ਭਾਈ ਸ਼ਬੇਗ ਸਿੰਘ ਜੀ ਅਤੇ ਉਹਨਾਂ ਦੇ ਪੁੱਤਰ ਭਾਈ ਸ਼ਹਿਬਾਜ਼ ਸਿੰਘ ਜੀ ਨੂੰ ਚਰਖੜੀਆਂ ਉੱਤੇ ਚਾੜ੍ਹ ਕੇ ਤਸੀਹੇ ਦਿੰਦਿਆਂ ਹੋਇਆਂ ਸ਼ਹੀਦ ਕੀਤਾ, ਕਿਉਂਕਿ ਭਾਈ ਸ਼ਹਿਬਾਜ਼ ਸਿੰਘ ਜੀ ਉੱਪਰ ਮੁਗਲ ਸਰਕਾਰ ਵੱਲੋਂ ਮੁਸਲਮ ਧਰਮ ਦੇ ਗ੍ਰੰਥ ਸ਼ਰੀਫ ਕੁਰਾਨ ਦੇ ਵਿਰੁੱਧ ਦੇ ਉੱਪਰ ਕੁਝ ਗਲਤ ਸ਼ਬਦ ਬੋਲਣ ਦੇ ਦੋਸ਼ ਲਗਾਏ ਗਏ ਹਨ, ਪਰੰਤੂ ਇਹਨਾਂ ਦੋਸ਼ਾਂ ਨੂੰ ਭਾਈ ਸ਼ਬੇਗ ਸਿੰਘ ਜੀ ਨੇ ਨਾ ਮੰਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਬਾ ਬਕਾਲਾ ਸਾਹਿਬ ਵਿਖੇ ਸ਼ਹੀਦੀ ਸਮਾਗਮ ਵਿਖੇ ਨਤਮਸਤਕ ਹੋਏ ਅਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਨੌਵੇਂ ਪਾਤਸ਼ਾਹ ਜੀ ਨੂੰ ਸ਼ਰਧਾ ਅਤੇ ਸਤਿਕਾਰ ਵੀ ਭੇਟ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਸ਼ਤਾਬਦੀ ਰੂਪ ਦੇ ਵਿੱਚ ਵੱਖ-ਵੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਗਰਾਮ ਉਲੀਕੇ ਗਏ। ਸੰਗਤਾਂ ਦਾ ਵੱਡਾ ਸਹਿਯੋਗ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਇਹ ਅਸਥਾਨ ਜਿੱਥੇ ਸਤਿਗੁਰੂ ਜੀ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਮਾਂ ਇਸ ਧਰਤੀ ਤੇ ਸਤਿਗੁਰੂ ਜੀ ਨੇ ਗੁਜ਼ਾਰਿਆ, ਤੇ ਆਮ ਐਤਵਾਰ ਤੇ ਹੋਰ ਜਦੋਂ ਦਿਹਾੜੇ ਵਿਸ਼ੇਸ਼ ਹੁੰਦੇ ਆ, ਸੰਗਤ ਦਾ ਅਥਾਹ ਪਿਆਰ ਗੁਰੂ ਪ੍ਰਤੀ ਆਸਥਾ ਤੇ ਨਮਸਕਾਰ ਕਰਨ ਨਤਮਸਤਕ ਹੋਣ ਆਉਂਦੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸ਼ਤਾਬਦੀ ਦੀ ਸ਼ੁਰੂਆਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਤੋਂ ਸ਼ੁਰੂ ਕੀਤੀ ਸੀ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ, ਤੇ ਵੱਖ-ਵੱਖ ਉਹਦੇ ਵਿੱਚ ਪ੍ਰੋਗਰਾਮ ਵੀ ਉਲੀਕੇ ਗਏ।
ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਤੇ ਸਾਡਾ ਮਹਾਨ ਨਗਰ ਕੀਰਤਨ ਜਿਹੜਾ ਧੋਬੜੀ ਸਾਹਿਬ ਤੋਂ ਚੱਲਿਆ ਆ, ਉਹ 12 ਤਰੀਕ ਨੂੰ 11 ਨੂੰ ਰਾਤ ਨੂੰ ਇੱਥੇ ਆਊਗਾ ਤੇ 12 ਨੂੰ ਇੱਥੋਂ ਸਵੇਰੇ ਅੰਮ੍ਰਿਤ ਵੇਲੇ ਚਾਲੇ ਪਾਉਣਗੇ। ਅਗਲਾ ਪੜਾਅ ਫਿਰ ਗੁਰਦੁਆਰਾ ਗੰਗਸਰ ਤੇ ਅਗਲਾ ਪੜਾਅ 13 ਨੂੰ ਰਾਤ ਨੂੰ ਸੁਖਚੈਨਣਾ ਸਾਹਿਬ। ਉਹਦੇ ਵਿੱਚ ਜਿਹੜਾ ਸੰਗਤਾਂ ਨੇ ਜਿਹੜਾ ਲਕਸ਼ ਰੱਖ ਕੇ ਅਸੀਂ ਤੁਰੇ ਸੀ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਹੜੀ ਆਪਣੀ ਸ਼ਹਾਦਤ ਦਿੱਤੀ ਆ, ਉਹਦੇ ਪਿੱਛੇ ਇੱਕ ਕਾਰਨ ਬਹੁਤ ਵੱਡਾ ਸੀ। ਉਹ ਕਾਰਨ ਸੀ ਦੂਸਰਿਆਂ ਦੇ ਲਈ ਖੜ੍ਹੇ ਹੋਣਾ ਤੇ ਧਰਮ ਦੀ ਆਜ਼ਾਦੀ। ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਅੱਜ ਇੱਥੇ ਦੋ ਰੋਜ਼ਾ ਵੱਡੇ ਸਮਾਗਮ ਸੀ। ਕੱਲ੍ਹ ਬੱਚਿਆਂ ਦੇ ਪ੍ਰੋਗਰਾਮ ਸੀ ਵੱਡੇ ਪੱਧਰ ਦੇ ਉੱਤੇ, ਉਹਨਾਂ ਦੇ ਵਿੱਚ ਸ਼ਬਦ ਗਾਇਨ ਤੇ ਹੋਰ ਤੇ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ। ਤੇ ਅੱਜ ਲਗਭਗ 25,000 ਪ੍ਰਾਣੀਆਂ ਨੇ ਜਿਨ੍ਹਾਂ ਨੇ ਸਹਿਜ ਪਾਠ ਆਪਣੇ ਘਰਾਂ 'ਚ ਪ੍ਰਾਰੰਭ ਕੀਤੇ ਹੋ ਸੀ, ਉਹਨਾਂ ਨੇ ਇੱਥੇ ਅੱਜ ਅੰਮ੍ਰਿਤ ਵੇਲੇ ਨੌਵੇਂ ਮਹੱਲੇ ਦੇ ਸ਼ਲੋਕ ਉਚਾਰਨ ਕਰਕੇ ਸੰਪੂਰਨ ਤੌਰ 'ਤੇ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ। ਤੇ ਜਿਹੜਾ ਆ ਮੈਂ ਕਿਉਂਕਿ ਥੋੜ੍ਹਾ ਜਿਹਾ ਲੇਟ ਆਇਆ, ਮੇਰੇ ਰੁਝੇਵੇਂ ਪਟਿਆਲੇ ਸੀ, ਫਿਰ ਮੈਂ ਇੱਧਰ ਆਪਣੇ ਕੋਟਕਪੂਰੇ ਵਾਲੇ ਪਾਸੇ ਸੀ। ਤੇ ਸੰਗਤਾਂ ਦਾ ਜਿਹੜਾ ਪਿਆਰ ਅਥਾਹ ਸੜਕਾਂ ਦੇ ਉੱਤੇ ਹੁਣ ਵੀ ਐਵੇਂ ਲੱਗਦਾ ਜਿੱਦਾਂ ਜੋੜ ਮੇਲਾ ਆਪਾਂ ਜਦੋਂ ਸਾਲ ਬਾਅਦ ਮਨਾਉਂਦੇ ਹਾਂ ਕਿ ਇਹ ਗੁਰੂ ਲਾਧੋਰੇ ਵਾਲਾ ਜੋੜ ਮੇਲਾ ਹੀ ਆ। ਤੇ ਮੈਂ ਸਾਰੀਆਂ ਸੰਗਤਾਂ ਨੂੰ ਜਿੱਥੇ ਧੰਨਵਾਦ ਕਰਦਾ ਵਿਸ਼ੇਸ਼ ਤੌਰ ਦੇ ਉੱਤੇ ਜਿਨ੍ਹਾਂ ਨੇ ਆਪਣੇ ਸਹਿਜ ਪਾਠ ਪ੍ਰਾਰੰਭ ਕੀਤੇ ਸੀ, ਸੰਪੂਰਨ ਕੀਤੇ, ਉੱਥੇ ਬਾਕੀ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਤਿੰਨ ਗੁਰੂ ਕੇ ਅਥਾਹ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਵੀ 350 ਸਾਲਾ ਤੇ ਸਿੱਖ ਪੰਥ ਦੇ ਖਾਲਸੇ ਪੰਥ ਦੇ ਬਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਿਆਈ ਦਿਵਸ ਵੀ ਆਪਾਂ ਮਨਾਉਣਾ, ਜਿਹਦੇ ਲਈ ਮੈਂ ਇੱਕ ਦੋ ਦਿਨ ਪਹਿਲਾਂ ਅਨੰਦਪੁਰ ਗਿਆ ਸੀ। ਲੋਕਾਂ ਦੇ ਵਿੱਚ ਐਡਾ ਅਥਾਹ ਚਾਅ ਤੇ ਗੁਰੂ ਪ੍ਰਤੀ ਸ਼ਰਧਾ ਆ ਕਿ ਜਿੱਦਾਂ ਜੋੜ ਮੇਲਾ ਸਾਡਾ ਹੋਲੇ ਮਹੱਲੇ ਦਾ ਹੁੰਦਾ, ਉਸੇ ਤਰਜ਼ ਦੇ ਉੱਤੇ ਲੋਕ ਵੱਡੇ ਪੱਧਰ 'ਤੇ ਅਨੰਦਪੁਰ ਦੀ ਧਰਤੀ 'ਤੇ ਜਾ ਰਹੇ ਆ। ਸੋ ਮੈਂ ਸਾਰੀ ਸੰਗਤ ਨੂੰ ਤੁਹਾਡੇ ਜ਼ਰੀਏ ਵੀ ਕਹਿਣਾ ਚਾਹੁੰਦਾ ਕਿ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਉੱਥੇ ਵੱਡੇ ਸਮਾਗਮ ਚੱਲਣੇ ਆ ਤੇ ਉਹਨਾਂ ਸਮਾਗਮਾਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਯਤਨ ਕਰੀਏ, ਹਾਜ਼ਰੀ ਕਿਸੇ ਇੱਕ ਦਿਨ ਵੀ ਲਾਈਏ, ਪਰ 29 ਤਰੀਕ ਨੂੰ ਅੰਮ੍ਰਿਤ ਵੇਲੇ ਜਿਹੜਾ ਵੱਡਾ ਨਗਰ ਕੀਰਤਨ ਸਤਿਗੁਰਾਂ ਦਾ, ਉਹੀ ਸਮਾਂ ਆਪਾਂ ਮਹਿਸੂਸ ਕਰਕੇ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਨੂੰ ਬਾਬਾ ਜੈਤਾ ਜੀ, ਭਾਈ ਜੈਤਾ ਜੀ ਲੈ ਕੇ ਆ ਰਹੇ ਤੇ ਨਗਰ ਕੀਰਤਨ ਦੇ ਵਿੱਚ 29 ਤਰੀਕ ਅੰਮ੍ਰਿਤ ਵੇਲੇ ਉਹ ਖਾਲਸਾਈ ਜਾਹੋ ਜਲਾਲ ਜਿਹੜਾ ਉਹ ਇੱਕੋ ਹੀ ਸਮਾਗਮ ਹੋਣਾ, ਭਾਵੇਂ 25 ਤਰੀਕ ਦੇ ਸਮਾਗਮ ਵੱਖ-ਵੱਖ ਧਰਤੀਆਂ ਦੇ ਉੱਤੇ ਬਾਕੀ ਕਮੇਟੀਆਂ ਨੇ ਵੀ ਮਨਾਉਣੇ ਆ, ਪਰ 29 ਤਰੀਕ ਨੂੰ ਇਹ ਜਿਹੜਾ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕੀਤਾ ਗੁਰਦੁਆਰਾ ਸੀਸਗੰਜ ਵਿਖੇ ਕਲਗੀਧਰ ਪਾਤਸ਼ਾਹ ਜੀ ਨੇ ਆਪ, ਉਹ ਸਮਾਗਮ ਸਾਡਾ ਵੱਡਾ ਹੋਣਾ। ਉਹਦੇ ਵਿੱਚ ਵੱਧ ਤੋਂ ਵੱਧ ਯਤਨ ਕਰੀਏ ਕਿ 29 ਤਰੀਕ ਨੂੰ ਜ਼ਰੂਰ ਹਾਜ਼ਰੀਆਂ ਭਰੀਏ, ਤਾਂ ਕਿ ਪਤਾ ਲੱਗੇ ਕਿ ਕਲਗੀਧਰ ਪਾਤਸ਼ਾਹ ਖਾਲਸਾ ਪੰਥ ਦੇ ਬਾਨੀ, ਜਿਨ੍ਹਾਂ ਨੇ ਉਸ ਪਵਿੱਤਰ ਧਰਤੀ 'ਤੇ ਖੜ੍ਹੇ ਹੋ ਕੇ ਗੁਰੂ ਸਾਹਿਬ ਦੇ ਸੀਸ ਸੰਸਕਾਰ ਤੋਂ ਬਾਅਦ ਇੱਕ ਲਲਕਾਰ ਦਿੱਤੀ ਸੀ ਕਿ ਮੈਂ ਇੱਕ ਐਸਾ ਖਾਲਸਾ ਸਾਜੂਗਾ ਜਿਹਦੀ ਪਹਿਚਾਣ ਵੱਖਰੀ ਤੇ ਅੱਡਰੀ ਹੋਊਗੀ, ਜਿਹੜਾ ਸਰਬੱਤ ਦੇ ਭਲੇ ਦੇ ਸੰਕਲਪ ਦੇ ਨਾਲ ਖੜਾ ਹੋਊ। ਜਾਤ ਪਾਤ, ਊਚ ਨੀਚ, ਗਰੀਬ ਅਮੀਰ ਦਾ ਸਾਰਾ ਪਾੜਾ ਸਤਿਗੁਰੂ ਜੀ ਨੇ ਮੁਕਾਇਆ। 1675 ਵਿੱਚ ਸਤਿਗੁਰੂ ਜੀ ਨੇ ਉਸ ਧਰਤੀ ਤੇ ਅਕਾਲ ਬੁੰਗੇ ਉੱਤੇ ਖੜ੍ਹ ਕੇ ਬਚਨ ਉਚਾਰੇ ਸੀ ਤੇ 1699 ਵਿੱਚ ਸਤਿਗੁਰੂ ਜੀ ਨੇ ਫਿਰ ਇਹ ਖਾਲਸਾ ਪ੍ਰਗਟ ਕੀਤਾ। ਸੋ ਬੜੇ ਵੱਡੇ ਸਮਾਗਮ ਆ, ਸਾਰਿਆਂ ਨੂੰ ਸਿਮਰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਾਂ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚੀਏ ਤੇ ਵੱਧ ਤੋਂ ਵੱਧ ਯੋਗਦਾਨ ਪਾਈਏ। ਇਹ ਸਮਾਗਮ ਨਿਰੰਤਰ ਦਿਨ ਰਾਤ ਦੇ ਆ, ਦਿਨ ਦੇ ਵੀ ਸਮਾਗਮ ਆ ਤੇ ਰਾਤ ਦੇ ਵੀ ਸਮਾਗਮ ਆ। ਸੋ ਗੁਰੂ ਚਰਨਾਂ 'ਚ ਅਰਦਾਸ ਵੀ ਕਰੀਏ ਕਿ ਸਤਿਗੁਰੂ ਜੀ, ਸਾਡੇ ਪੁਰਖਾਂ ਨੇ ਬਹੁਤ ਵੱਡਾ ਸਾਡੇ ਤੇ ਪਰਉਪਕਾਰ ਕੀਤਾ, ਜਿਸ ਲਈ ਅਰਦਾਸ ਬਣਾਈ। ਸਿੱਖ ਇੱਕ ਵਾਰੀ ਅਰਦਾਸ ਕਰੇ, ਸਿੱਖ ਦੋ ਵਾਰੀ ਅਰਦਾਸ ਕਰੇ, ਸਿੱਖ ਲੱਖ ਵਾਰੀ, ਕਰੋੜ ਵਾਰੀ, ਇਹਦਾ ਸਮਾਪਤੀ ਜਿਹੜੀ ਆ ਅਰਦਾਸ ਦੀ, ਉਹਨਾਂ ਬਜ਼ੁਰਗਾਂ ਨੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਸਰਬੱਤ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰੇ। ਤੇ ਇੱਕ ਉਚੇਚਾ ਉਹ ਤੁਹਾਡੇ ਮੀਡੀਆ ਰਾਹੀਂ ਮੈਂ ਜ਼ਰੂਰ ਬਹੁਤਿਆਂ ਥਾਵਾਂ ਤੇ ਹਰ ਕਿਤੇ ਕਹਿਣਾ ਹੁੰਦਾ ਕਿ ਇਹ ਸਮਾਂ ਆ ਸੈਂਟਰ ਸਰਕਾਰ ਕੋਲ ਵੀ, ਇਹ ਸਮਾਂ ਆ ਇਹ ਦਿੱਲੀ ਦੀ ਸਰਕਾਰ ਕੋਲ ਵੀ ਕਿ 550 ਸਾਲਾ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜੀ ਨੋਟੀਫਿਕੇਸ਼ਨ ਕੀਤੀ, ਜਿਹੜੀ ਲਾਗੂ ਨਹੀਂ ਅੱਜ ਤੱਕ ਹੋਈ, ਉਹ ਕਿਰਪਾ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਤੁਸੀਂ ਵਾਅਦੇ ਕੀਤੇ ਆ, ਉਹ ਵਾਅਦਾ ਸੰਪੂਰਨ ਕਰ ਦਿਓ। ਇਹ ਮੈਂ ਸਮਝਦਾ ਸੱਚੀ ਤੇ ਸੁੱਚੀ ਸ਼ਰਧਾਂਜਲੀ ਤੇ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉਹ ਸਰਕਾਰ ਨੂੰ ਵੀ ਮਨਾਇਆ ਸਫਲ ਹੋਊਗਾ। ਸੋ ਦੋਹਾਂ ਸਰਕਾਰਾਂ ਨੂੰ ਬੇਨਤੀ ਕਰਦਾ, ਕਿਉਂਕਿ ਭੁੱਲਰ ਸਾਹਿਬ ਦਾ ਕੇਸ ਦਿੱਲੀ ਸਰਕਾਰ ਕੋਲ ਆ ਤੇ ਉਹ ਵੀ ਹੁਣ ਬੀਜੇਪੀ ਦੀ ਸਰਕਾਰ ਆ ਤੇ ਸੈਂਟਰ ਦੀ ਸਰਕਾਰ ਕਿਉਂਕਿ ਯੂਟੀ ਕੈਟਾਗਰੀ ਆ। ਸੋ ਜਿਹੜੀ ਉਹ 2019 ਦੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜੀ ਨੋਟੀਫਿਕੇਸ਼ਨ ਜਿਹੜੀ ਲਾਗੂ ਨਹੀਂ ਅੱਜ ਤੱਕ ਹੋਈ, ਉਹ ਲਾਗੂ ਹੋ ਜਵੇ ਤੇ ਮੈਂ ਸਮਝਦਾ ਇੱਕ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦਾ ਕੰਮ ਹੋਊਗਾ। ਹਰ ਇੱਕ ਚੀਜ਼ ਦਾ ਇੱਕ ਕਾਰਜ ਹੁੰਦਾ, ਖੇਤਰ ਹੁੰਦਾ। ਤੁਸੀਂ ਪੱਤਰਕਾਰ ਆ, ਤੁਸੀਂ ਇਹਦੇ ਵਿੱਚ ਮਾਸਟਰ ਆ, ਮੈਂ ਵਕੀਲ ਆ, ਮੈਂ ਉਹ 'ਚ ਮਾਸਟਰ ਆ। ਤੇ ਜਿਹੜੀ ਸਰਕਾਰ ਆ, ਇਹ ਸਰਕਾਰ ਅੱਜ ਧਾਰਮਿਕ ਤੌਰ ਦੇ ਉੱਤੇ ਮੈਂ ਕਿਹਾ ਸੀ ਕਿ ਅਸੀਂ ਸਾਰਿਆਂ ਨੂੰ ਸੱਦਾ ਖੁੱਲ੍ਹਾ ਦਿੰਦੇ ਹਾਂ, ਕਿਉਂਕਿ ਗੁਰੂ ਘਰ ਤਾਂ ਸਾਰਿਆਂ ਨੂੰ ਖੁੱਲ੍ਹਾ ਹੀ ਸੱਦਾ ਹੁੰਦਾ। ਸਟੇਜਾਂ 'ਤੇ ਆਓ, ਤੁਹਾਨੂੰ ਬੋਲਣ ਦਾ ਵੀ ਸਮਾਂ ਦਿਆਂਗੇ, ਆ ਕੇ ਉੱਥੇ ਸਾਡੇ ਵਿੱਚ ਸ਼ਾਮਲ ਵੀ ਹੋਵੋ। ਪਰ ਜਿਹੜੇ ਵੱਖਰੇ ਸਮਾਗਮ ਕਰੋਗੇ, ਉਹ ਵੱਖਰੇ ਸਮਾਗਮਾਂ ਦੀ ਕੀ ਰੂਪ ਰੇਖਾ ਉਲੀਕੀ ਜਾਣੀ ਤਾਂ ਕੀ ਰੂਪ ਰੇਖਾ ਉਹਦੀ ਨਿਕਲਣੀ, ਉਹ ਸ਼ਤਾਬਦੀ ਤੋਂ ਬਾਅਦ ਪਤਾ ਲੱਗ ਜਾਣਾ। ਸੋ ਇਹ ਕਾਰਜ ਧਾਰਮਿਕ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ। ਸ਼ਤਾਬਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਗੁਰੂ ਸਾਹਿਬਾਨਾਂ ਦੀ ਮਨਾਉਂਦੀ ਆ ਤੇ ਸਰਕਾਰਾਂ ਕਾਰਜ ਆਪਣੇ ਕਰਦੀਆਂ। ਉਹ ਕਿਹੜੇ ਕਾਰਜ ਆ? ਕੋਈ ਸਦੀਵ ਕਾਲ ਲਈ ਵੱਡਾ ਕੋਈ ਕਾਰਜ ਕਰ ਜਾਓ ਜਿਹੜਾ ਚੇਤਾ ਰੱਖਣ ਵੀ 350 ਸਾਲਾਂ ਦੇ ਵਿੱਚ ਆਹ ਕਾਰਜ ਹੋਇਆ ਸੀ। ਤੇ ਮੈਂ 2-3 ਦਿਨ ਪਹਿਲਾਂ ਗਿਆ ਸੀ, ਜਿਹੜੀ ਸਾਡੀ ਗਰਾਊਂਡ ਆ ਜਿੱਥੇ ਪਾਰਕਿੰਗ ਆ, ਉਹ ਹੁਣ ਬਾਬੇ ਸਤਨਾਮ ਸੋਹਣੀ ਕੱਲ੍ਹ ਦੇ ਲੱਗੇ ਆ। ਉਹ ਕਾਰਜ ਇੱਦਾਂ ਦੇ ਜਿਹੜੇ ਆ, ਜਾਂ ਉੱਥੇ ਕੋਈ ਪੈਚ ਵਰਕ ਦਾ ਕੰਮ ਸੀ ਜਾਂ ਕੋਈ ਹੋਰ ਕਾਰਜ ਸੀ, ਉਹ ਸਾਰੇ ਤਾਂ ਉਵੇਂ ਦੇ ਉਵੇਂ ਪਏ ਆ। ਤੇ ਸਰਕਾਰ ਨੂੰ ਨਗਰ ਇੱਧਰ ਕੀਰਤਨ ਦਰਬਾਰਾਂ ਦੀ ਬੜੀ ਕਾਹਲੀ ਪਈ ਹੋਆ। ਇਹ ਤਾਂ ਕਾਰਜ ਸਾਡੇ ਸ਼੍ਰੋਮਣੀ ਕਮੇਟੀ ਦੇ ਸਾਰੇ ਸਥਾਨਾਂ ਦੇ ਉੱਤੇ ਦਿਨ ਰਾਤ ਹੁੰਦੇ ਆ, ਸੋ ਹੁੰਦੇ ਵੀ ਰਹਿਣੇ ਆ ਦਿਨ ਰਾਤ। ਸੋ ਸਾਰਿਆਂ ਨੂੰ ਸਨਿਮਰ ਬੇਨਤੀ ਆ ਕਿ ਸਰਕਾਰ ਆਪਣਾ ਕਾਰਜ ਆਪ ਕਰੇ। ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਕਾਰਜ ਕਰਦੀ ਆ, ਉਹਨੂੰ ਇਹ ਕਾਰਜ ਜਿਹੜਾ ਆ ਉਹ ਕਰਨ ਦਿੱਤਾ ਜਾਵੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।